ਛੋਟੇ ਵੀਰ ਡਰਾਈਵਰ ਸਾਹਿਬ, ਯੂਨੀਫਾਰਮ ਪਾਉਣੀ ਆ ਪੂਰੀ ਪੈਟਰਨ ਦੀ। ਬੱਚੇ ਤੇਰੇ ਕੋਲ ਵੱਧ ਨਹੀਂ ਚਾਹੀਦਾ, ਡੈਕ ਤੇਰੇ ਲੱਗਾ ਨਹੀਂ ਹੋਣਾ ਚਾਹੀਦਾ, ਠੀਕ ਹੈ? ਜਿੰਨੀਆਂ ਸੀਟਡ ਆ, ਓਨੇ ਸੀਟਡ ਬੱਚੇ ਹੋਣੇ ਚਾਹੀਦੇ ਆ। ਪਾਣੀ ਵਾਲਾ ਬਾਕਸ ਤੇਰਾ ਕਿੱਥੇ ਆ? ਵਾਟਰ ਕੂਲਰ ਪਾਣੀ ਵਾਲਾ ਰੱਖਣਾ ਵਿੱਚ।
ਲੱਗਣਾ ਨਾਲ ਬਿਨਾਂ ਕੰਡਕਟਰ ਤੋਂ ਹੋਇਆ ਪਰਚਾ ਹੋਊਗਾ।
ਪਾਇਆ ਗਾਣੇ ਦਾ।
ਇਹ ਮਾਨਯੋਗ ਸੀਨੀਅਰ ਅਫਸਰਾਂ ਵੱਲੋਂ ਤੇ ਪੰਜਾਬ ਸਰਕਾਰ ਵੱਲੋਂ ਹਦਾਇਤਾਂ ਸੀ ਵੀ ਜਿਹੜੇ ਪ੍ਰਾਈਵੇਟ ਸਕੂਲ ਜਾਂ ਗਵਰਨਮੈਂਟ ਸਕੂਲ ਦੀਆਂ ਵੈਨ ਜਾਂ ਟੈਂਪੂ ਤੇ ਬੱਚੇ ਜਾ ਰਹੇ ਸਕੂਲ, ਉਹਨਾਂ ਨੂੰ ਚੈਕਿੰਗ ਕੀਤੀ ਜਾਵੇ। ਉਹ ਅੱਜ ਅਸੀਂ ਚੈਕਿੰਗ ਕੀਤੀ ਆ। ਜਿਨ੍ਹਾਂ ਡਰਾਈਵਰਾਂ ਨੇ ਯੂਨੀਫਾਰਮ ਪਾਈ ਆ, ਉਹ ਚੈੱਕ ਕੀਤੇ ਆ। ਇਹਦੇ ਨਾਲ ਡਰਾਈਵਰ ਦੇ ਨਾਲ ਇੱਕ ਹੈਲਪਰ ਹੋਣਾ ਚਾਹੀਦਾ, ਉਹ ਚੈੱਕ ਕੀਤਾ। ਉਸ ਤੋਂ ਬਾਅਦ ਬੱਸ ਦੇ ਵਿੱਚ ਫਸਟ ਏਡ ਬਾਕਸ ਹੋਣਾ ਚਾਹੀਦਾ, ਉਹ ਵੀ ਚੈੱਕ ਕੀਤਾ। ਉਸ ਤੋਂ ਬਾਅਦ ਜਿਹੜੇ ਬੱਚੇ ਜਿੰਨੇ ਅਲਾਊਡ ਆ, ਜਿੰਨੇ ਮਤਲਬ 7 ਸੀਟਰ ਆ, ਉਸ ਤੋਂ ਬਾਅਦ ਜਿਹੜੇ ਵੱਧ ਬੱਚੇ ਆ, ਉਹ ਚੈੱਕ ਕੀਤੇ ਆ, ਸਹੀ ਪਾਏ ਗਏ ਆ। ਆਪਦੇ ਮਾਧਿਅਮ ਰਾਹੀਂ ਅਸੀਂ ਇਹ ਵੀ ਕਹਿਣਾ ਚਾਹੁੰਦੇ ਆ, ਵਾਰਨਿੰਗ ਦੇਣਾ ਚਾਹੁੰਦੇ ਆ, ਜਿਹੜੇ ਸਕੂਲਾਂ ਦੇ ਵਿੱਚ ਲਿਮਟਿਡ ਬੱਚੇ ਵੈਨ ਤੇ ਲੈ ਕੇ ਜਾਂਦੇ ਉਹ ਠੀਕ ਆ, ਜਿਹੜੇ ਵੱਧ ਲੈ ਕੇ ਜਾਂਦੇ ਆ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਊਗੀ। ਜੇ ਕੋਈ ਵੀ ਵੱਧ ਬੱਚਾ ਲੈ ਕੇ ਜਾਂਦਾ ਪਿਆ ਉਹਦੇ ਖਿਲਾਫ, ਜੇ ਵਿਦਆਊਟ ਯੂਨੀਫਾਰਮ ਆਇਆ ਉਹਦੇ ਖਿਲਾਫ। ਉਸ ਤੋਂ ਬਾਅਦ ਜਿਹੜੇ ਬੱਚੇ ਜਿਨ੍ਹਾਂ ਨੂੰ ਅਲਾਊਡ ਆ ਮੋਟਰਸਾਈਕਲ ਸਕੂਟਰ 20-21 ਸਾਲ ਤੋਂ ਆ, ਉਹ ਆਪਦਾ ਜੇ ਮੋਟਰਸਾਈਕਲ ਸਕੂਟਰ ਤੇ ਜਾਣਾ, ਹੈਲਮਟ ਪਾ ਕੇ ਜਾਣ, ਆਪਦਾ ਡਰਾਈਵਰ ਲਾਇਸੈਂਸ ਜਿਹੜਾ ਉਹ ਨਾਲ ਰੱਖਣ ਤੇ ਜਿਹੜੇ ਵੈਨ ਵਾਲੇ ਆ ਉਹ ਆਪਦਾ ਇੱਕ ਹੈਲਪਰ ਰੱਖਣ। ਜਿੰਨੀ ਵੀ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਉਹ ਕਰਨੀ ਜ਼ਰੂਰੀ ਹੈ। ਜਿਹੜੀ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਨਹੀਂ ਕਰੂਗਾ, ਉਹਦੇ ਖਿਲਾਫ ਜਿਹੜਾ ਐਕਸ਼ਨ ਕੀਤਾ ਜਾਊਗਾ।
ਬੱਚਿਆਂ ਦੇ ਮਾਪਿਆਂ ਨੂੰ ਕੀ ਸੰਦੇਸ਼ ਦੇਣਾ?
ਇਹ ਆਪਦੇ ਮਾਧਿਅਮ ਰਾਹੀਂ ਬੱਚਿਆਂ ਦੇ ਮਾਪਿਆਂ ਨੂੰ ਵੀ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਬੱਚੇ ਤੁਸੀਂ ਜਿੰਨੇ, ਜਿਵੇਂ ਆਟੋ ਰਿਕਸ਼ਾ ਉਹਦੇ ਵਿੱਚ ਜਾਂ ਵੈਨ ਦੇ ਵਿੱਚ ਜਿੰਨੇ ਅਲਾਊਡ ਆ ਓਨੇ ਬੱਚੇ ਰੱਖੋ, ਉਸ ਤੋਂ ਵੱਧ ਬੱਚੇ ਨਾ ਬਿਠਾਓ। ਮਤਲਬ ਬੱਚਿਆਂ ਦੀ ਜਿਹੜੀ ਪਰਵਰਿਸ਼ ਆ ਉਹ ਮਾਂ-ਬਾਪ ਦਾ ਧਿਆਨ ਰੱਖਣਾ ਬਣਦੀ ਆ। ਜੇ ਬੱਚਿਆਂ ਦੇ ਵਿੱਚ ਫਸਟ ਏਡ ਬਾਕਸ ਜਿਹੜਾ ਡਰਾਈਵਰ ਨਹੀਂ ਰੱਖਦਾ, ਉਹਦਾ ਧਿਆਨ ਰੱਖਣ, ਪਾਣੀ ਵਗੈਰਾ ਬੱਚਿਆਂ ਦਾ ਵਿੱਚ ਹੋਵੇ, ਸਾਰਾ ਕੁਝ ਜਿਹੜਾ ਮਾਂ-ਬਾਪ ਦੀ ਵੀ ਜਿਹੜੀ ਹੈ ਡਿਊਟੀ ਬਣਦੀ ਆ, ਇੱਕ ਡਰਾਈਵਰ ਦੇ ਨਾਲ ਨਾਲ ਮਾਂ-ਬਾਪ ਦੀ ਡਿਊਟੀ ਬਣਦੀ। ਡੈਕ ਨਹੀਂ ਲੱਗਦਾ, ਡੈਕ ਨਹੀਂ ਲਾਉਂਦਾ ਗਾਣੇ ਸ਼ਬਦ ਹੈ।